ਅਗਲੇ 3 ਮਹੀਨਿਆਂ ਲਈ ਪੰਜਾਬ ਸਰਕਾਰ 8500 ਕਰੋੜ ਦਾ ਕਰਜ਼ਾ ਹੋਰ ਲੈ ਰਹੀ ਹੈ। ਆਰਬੀਆਈ ਨੇ ਸਰਕਾਰ ਨੂੰ 8500 ਕਰੋੜ ਦਾ ਕਰਜ਼ੇ ਦੀ ਤਿਮਾਹੀ ਕਿਸ਼ਤ ਦੇਣ ਦੀ ਮਨਜ਼ੂਰੀ ਦੇ ਦਿੱਤੀ ਹੈ। ਵਿੱਤੀ ਸਾਲ 2025-26 ਦੀ ਇਹ ਦੂਜੀ ਤਿਮਾਹੀ ਕਿਸ਼ਤ ਹੈ, ਜਿਸ 'ਚ 8500 ਕਰੋੜ ਰੁਪਏ ਦਾ ਕਰਜ਼ਾ ਸਰਕਾਰ ਨੂੰ ਹੋਰ ਮਨਜ਼ੂਰ ਹੋ ਗਿਆ। ਪੰਜਾਬ ਦੇ ਹਾਲਾਤਾਂ ਤੇ ਚੱਲਦਿਆਂ ਪੰਜਾਬ ਦੀ ਜਿਹੜੀ ਆਰਥਿਕ ਸਿਹਤ ਆ, ਲਗਾਤਾਰ ਵਿਗੜਦੀ ਜਾ ਰਹੀ ਹੈ। ਯਾਨੀ ਕਿ ਹਰ ਰੋਜ਼ ਪੰਜਾਬ ਸਿਰ 92 ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਰਹੀ ਹੈ ਪੰਜਾਬ ਸਰਕਾਰ। 92 ਕਰੋੜ ਰੁਪਏ ਦਾ ਕਰਜ਼ਾ ਹਰ ਰੋਜ਼ ਪੰਜਾਬ ਸਿਰ ਚੜ੍ਹ ਰਿਹਾ ਹੈ। ਪੰਜਾਬ ਨੂੰ 8500 ਕਰੋੜ ਦਾ ਕਰਜ਼ਾ ਹੋਰ ਲਿਆ, ਜਿਹਦੇ ਵਿੱਚ ਕਿਸ਼ਤ ਜਿਹੜੀ ਵੱਖ-ਵੱਖ ਸਮਿਆਂ ਤੇ ਜਿਹੜੀ ਕਿਸ਼ਤ ਪੰਜਾਬ ਸਰਕਾਰ ਨੂੰ ਜਾਰੀ ਹੋਣੀ ਹੈ, 8 ਜੁਲਾਈ ਨੂੰ 500 ਕਰੋੜ ਰੁਪਇਆ, 15 ਜੁਲਾਈ ਨੂੰ 500 ਕਰੋੜ ਰੁਪਇਆ, 22 ਜੁਲਾਈ ਨੂੰ 500 ਕਰੋੜ ਰੁਪਇਆ, 29 ਜੁਲਾਈ ਨੂੰ 500 ਕਰੋੜ ਰੁਪਇਆ, 5 ਅਗਸਤ 1500 ਕਰੋੜ, 12 ਅਗਸਤ 1000 ਕਰੋੜ, 19 ਅਗਸਤ 500 ਕਰੋੜ, 2 ਸਤੰਬਰ 1500 ਕਰੋੜ, 9 ਸਤੰਬਰ 500 ਕਰੋੜ, 23 ਸਤੰਬਰ 500 ਕਰੋੜ ਤੇ 30 ਸਤੰਬਰ 1000 ਕਰੋੜ। ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਕਰਜ਼ਾ ਲੱਥੇਗਾ, ਅਸੀਂ ਮਾਈਨਿੰਗ ਚੋਂ ਪੈਸੇ ਬਚਾਵਾਂਗੇ, ਐਕਸਾਈਜ਼ ਪਾਲਿਸੀ ਚੋਂ ਪੈਸੇ ਬਚਾਵਾਂਗੇ, ਰਿਸ਼ਵਤਖੋਰੀ ਚੋਂ ਪੈਸੇ ਬਚਾਵਾਂਗੇ, ਉਹ ਸਰਕਾਰ ਦੇ ਰਾਜ ਦੇ ਵਿੱਚ ਹਰ ਰੋਜ਼ 92 ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਲੈ ਰਹੀ ਹੈ। 92 ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜ੍ਹ ਰਿਹਾ ਹੈ। ਜਦੋਂ 2024-25 ਦੀ ਜੇਕਰ ਗੱਲ ਕਰਨੀ ਹੋਵੇ, 31 ਮਾਰਚ 2025 ਤੱਕ ਪੰਜਾਬ ਸਿਰ 3,82,000 ਕਰੋੜ ਰੁਪਏ ਦਾ, 3 ਲੱਖ 82 ਲੱਖ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਚੜ੍ਹ ਚੁੱਕਿਆ ਹੈ ਤੇ ਉਸ ਤੋਂ ਅੱਗੇ 2026 ਤੱਕ ਇਹ ਕਰਜ਼ਾ 4 ਲੱਖ ਕਰੋੜ ਨੂੰ ਪਾਰ ਕਰ ਜਾਵੇਗਾ, 4 ਲੱਖ ਕਰੋੜ ਨੂੰ ਕਰਜ਼ਾ ਪਾਰ ਕਰ ਜਾਵੇਗਾ। ਤੇ ਹੁਣ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪੰਜਾਬ ਦੇ ਲੋਕਾਂ ਸਿਰ 31 ਮਾਰਚ 2026 ਤੱਕ ਇੱਕ ਬੰਦੇ ਸਿਰ 1.25 ਲੱਖ ਤੋਂ ਵੱਧ ਦਾ ਕਰਜ਼ਾ ਹੋ ਜਾਏਗਾ। ਇੱਕ ਇੱਕ ਬੰਦਾ ਸਵਾ ਸਵਾ ਲੱਖ ਦਾ ਕਰਜ਼ਾਈ ਪੰਜਾਬ ਦਾ ਹੋ ਜਾਵੇਗਾ। ਤਾਂ ਹੁਣ ਇੱਥੇ ਇਹ ਦੱਸਣਾ ਬਣਦਾ ਹੈ ਕਿ ਪੰਜਾਬ ਸਰਕਾਰ ਨੇ ਇਸ ਵਰ੍ਹੇ ਦੌਰਾਨ 34,201.11 ਕਰੋੜ ਦਾ ਕਰਜ਼ਾ ਚੁੱਕਣ ਦਾ ਟੀਚਾ ਹੈ। ਥੋੜ੍ਹਾ ਸਮਾਂ ਪਹਿਲਾਂ ਇਹ ਬੜੇ ਮਸਲੇ ਚੱਲੇ, ਕਰਜ਼ਾ ਰੱਦ ਕਰ ਦਿੱਤਾ ਗਿਆ, ਕੱਟ ਲਗਾ ਦਿੱਤਾ ਗਿਆ, ਪਰ ਬਾਅਦ ਚ ਬਹਾਲੀ ਕਰ ਦਿੱਤੀ ਗਈ ਸੀ। ਤਾਂ ਹੁਣ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਜਿਹੜੀ ਪਾਰਟੀ ਇਹ ਕਹਿ ਕੇ ਸੱਤਾ 'ਚ ਆਈ ਹੋਵੇ ਕਿ ਪਿਛਲਾ 70 ਸਾਲ ਦਾ ਕਰਜ਼ਾ ਚੜ੍ਹਿਆ ਹੋਇਆ ਹੈ, ਅਸੀਂ ਲਾਹਵਾਂਗੇ, ਖਜ਼ਾਨਾ ਭਰਾਂਗੇ, ਗਦਗਦ ਕਰ ਦਿਆਂਗੇ। ਜਦ ਵੀ ਕੋਈ ਮੁੱਖ ਮੰਤਰੀ ਸਾਹਿਬ ਨੂੰ ਇਹ ਸਵਾਲ ਕਰਦਾ ਜੀ ਖਜ਼ਾਨਾ, ਉਹ ਕਹਿੰਦੇ ਪਹਿਲਿਆਂ ਵਾਲੀ ਖਾਲੀ ਸੀ, ਆਪਣੇ ਵਾਲੀ ਤਾਂ ਪੂਰਾ ਭਰਿਆ। ਭਰਿਆ ਖਜ਼ਾਨਾ ਕਿਸ ਹਿਸਾਬ ਨਾਲ ਹੈ? ਹਰ ਰੋਜ਼ ਦਾ 92 ਕਰੋੜ ਰੁਪਈਆ ਕਰਜ਼ਾ ਲੈ ਕੇ, ਤੁਸੀਂ ਸੋਚ ਨਹੀਂ ਸਕਦੇ ਕਿ ਪੰਜਾਬ ਸਿਰ ਇੱਕ ਦਿਨ ਦੇ ਵਿੱਚ 92 ਕਰੋੜ ਦਾ ਕਰਜ਼ਾ ਚੜ੍ਹ ਰਿਹਾ ਤੇ ਪੰਜਾਬ ਦੀ ਸਥਿਤੀ ਕਿੱਥੇ ਖੜ੍ਹੀ ਹੈ, ਪੰਜਾਬ ਦੇ ਹਾਲਾਤ ਕਿੱਥੇ ਜਾਣਗੇ, ਪੰਜਾਬ ਬਚੇਗਾ ਕਿਵੇਂ?
4 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਣਾ ਹੈ ਜਦੋਂ ਤੱਕ 2026, 31 ਮਾਰਚ 2026 ਤੱਕ, ਤੇ ਸਰਕਾਰ ਰਹਿਣੀ ਹੈ 2027 ਤੱਕ। ਉਸ ਤੋਂ ਬਾਅਦ ਵੀ ਆ ਸਕਦੀ ਹੈ, ਉਹ ਤਾਂ ਵੱਖਰੀਆਂ ਗੱਲਾਂ ਹੈ। ਪਰ ਜੇਕਰ 27 ਤੱਕ ਇਹ ਕਰਜ਼ਾ 4.25 ਲੱਖ ਕਰੋੜ ਨੂੰ ਪਾਰ ਕਰ ਜਾਵੇਗਾ, ਤਾਂ ਇਹ ਹਾਲਾਤ ਪੰਜਾਬ ਦੇ ਵਿੱਤੀ ਹਾਲਾਤ ਨੇ। ਪੰਜਾਬ ਲਗਾਤਾਰ ਕਰਜ਼ੇ ਵਿੱਚ ਡੁੱਬ ਰਿਹਾ ਹੈ। ਜਿਹੜੇ ਕਹਿੰਦੇ ਸੀ ਕਰਜ਼ਾ ਲਾਹਵਾਂਗੇ, ਪੁਰਾਣਿਆਂ ਦੀਆਂ ਬੇਵਕੂਫੀਆਂ ਨਾਲ ਕਰਜ਼ਾ ਚੜ੍ਹਿਆ, ਪੁਰਾਣਿਆਂ ਦੇ ਨਜਾਇਜ਼ ਖਰਚਿਆਂ ਨਾਲ ਕਰਜ਼ਾ ਚੜ੍ਹਿਆ, ਉਹ ਹੁਣ ਸਰਕਾਰ ਖੁਦ ਨਜਾਇਜ਼ ਖਰਚੇ ਕਿਸ ਤਰੀਕੇ ਨਾਲ ਕਰ ਰਹੀ ਹੈ, ਕਿਸ ਤਰੀਕੇ ਨਾਲ ਪੰਜਾਬ ਦਾ ਖਜ਼ਾਨਾ ਐਡਵਰਟਾਈਜ਼ਮੈਂਟ ਤੇ, ਪੰਜਾਬ ਦਾ ਖਜ਼ਾਨਾ ਮਸ਼ਹੂਰੀਆਂ ਤੇ, ਪੰਜਾਬ ਦਾ ਖਜ਼ਾਨਾ ਜਿਹੜੀਆਂ ਬਾਹਰਲੇ ਸੂਬਿਆਂ ਨੂੰ ਨੌਕਰੀਆਂ ਦੇਣ ਤੇ, ਬਾਹਰਲੇ ਸੂਬਿਆਂ ਨੂੰ ਚੇਅਰਮੈਨੀਆਂ ਦੇਣ ਤੇ ਉਡਾਇਆ ਜਾ ਰਿਹਾ, ਉਹ ਤੁਹਾਡੇ ਸਾਹਮਣੇ ਹੈ। ਪਰ ਪੰਜਾਬ ਦੇ ਵਿੱਚ ਹੁਣ 3 ਮਹੀਨਿਆਂ ਦੇ ਵਿੱਚ ਵਿੱਚ 8500 ਕਰੋੜ ਦਾ ਕਰਜ਼ਾ ਹੋਰ ਲੈਣਾ ਹੈ। 8500 ਕਰੋੜ ਦਾ ਕਰਜ਼ਾ 3 ਮਹੀਨਿਆਂ 'ਚ ਲੈਣ ਦਾ ਮਤਲਬ 92 ਕਰੋੜ ਦਾ ਕਰਜ਼ਾ ਹਰ ਰੋਜ਼ ਪੰਜਾਬ ਸਿਰ ਚੜ੍ਹਨਾ। ਤਾਂ ਹੁਣ ਇੱਥੇ ਸਵਾਲ ਖੜ੍ਹਾ ਹੁੰਦਾ ਭਗਵੰਤ ਸਿੰਘ ਮਾਨ ਨੂੰ ਕਿ ਇਸ ਤੋਂ ਪਹਿਲਾਂ ਤਾਂ ਇਹ ਠੀਕ ਹੈ ਕਿ ਜਿਹੜੇ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਘੱਟੋ ਘੱਟ ਰੌਲਾ ਪਾ ਕੇ ਤਾਂ ਦੱਸੀ ਜਾਂਦੇ ਸੀ ਲੋਕਾਂ ਨੂੰ ਵੀ ਪੈਸਾ ਨਹੀਂ ਹੈ, ਪਰ ਤੁਸੀਂ ਤਾਂ ਸਰਕਾਰ ਦੇ ਵਿੱਚ ਕਰਜ਼ਾ ਲੈ ਲੈ ਕੇ ਜਿਹੜਾ ਵੰਡ ਰਹੇ ਹੋ, ਕਰਜ਼ਾ ਲੈ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਚਲਾ ਰਹੇ ਹੋ, ਪੰਜਾਬ ਜਾਵੇਗਾ ਕਿੱਧਰ? ਇਹਦੇ ਹਿਸਾਬ ਨਾਲ ਤਾਂ ਫਿਰ ਪੰਜਾਬ ਦੇ ਵਿੱਚ ਕਿਸੇ ਦਿਨ ਜਿਹੜੀ ਆਰਥਿਕ ਐਮਰਜੈਂਸੀ ਵੀ ਲੱਗ ਸਕਦੀ ਹੈ। ਜਿਸ ਤਰੀਕੇ ਨਾਲ ਸੂਬੇ ਦੀ ਮਾਲੀ ਹਾਲਤ ਹੈ, ਉਸ ਤਰੀਕੇ ਨਾਲ ਸੂਬਾ ਡੁੱਬੇਗਾ, ਸੂਬਾ ਕਰਜ਼ਾਈ ਹੋਵੇਗਾ, ਹੋਰ ਕਰਜ਼ਾਈ ਹੋਵੇਗਾ। ਤੇ ਇਹ ਵੀ ਨਹੀਂ ਪਤਾ ਕਿ ਪੰਜਾਬ ਨੂੰ ਆਪਣੇ ਸਰਕਾਰੀ ਸਾਧਨ, ਬਿਜਲੀ ਬੋਰਡ, ਹੋਰ ਜਿੱਥੋਂ ਪੰਜਾਬ ਦੇ ਵਸੀਲੇ ਚੱਲਦੇ, ਉਹ ਸਾਰੇ ਪ੍ਰਾਈਵੇਟ ਹੱਥਾਂ ਦੇ ਵਿੱਚ ਚਲੇ ਜਾਣ, ਜਿਸ ਤਰੀਕੇ ਨਾਲ ਪਾਲਿਸੀਆਂ ਚੱਲ ਰਹੀਆਂ। ਸੋ ਇਹਨਾਂ ਚੀਜ਼ਾਂ ਵੱਲ ਗੌਰ ਕਰਨ ਦੀ ਲੋੜ ਹੈ, ਪੰਜਾਬੀਆਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਤੁਸੀਂ ਹਰ ਰੋਜ਼ ਕਰਜ਼ਾਈ ਹੋ ਰਹੇ ਹੋ, ਤੁਹਾਡੇ ਸਿਰ 92 ਕਰੋੜ ਦਾ ਕਰਜ਼ਾ ਹਰ ਰੋਜ਼ ਚੜ੍ਹ ਰਿਹਾ। ਅਗਲੇ 3 ਮਹੀਨਿਆਂ ਲਈ ਪੰਜਾਬ ਸਰਕਾਰ 8500 ਕਰੋੜ ਦਾ ਕਰਜ਼ਾ ਹੋਰ ਲੈ ਰਹੀ ਹੈ। ਆਰਬੀਆਈ ਨੇ ਸਰਕਾਰ ਨੂੰ 8500 ਕਰੋੜ ਦਾ ਕਰਜ਼ੇ ਦੀ ਤਿਮਾਹੀ ਕਿਸ਼ਤ ਦੇਣ ਦੀ ਮਨਜ਼ੂਰੀ ਦੇ ਦਿੱਤੀ ਹੈ। ਵਿੱਤੀ ਸਾਲ 2025-26 ਦੀ ਇਹ ਦੂਜੀ ਤਿਮਾਹੀ ਕਿਸ਼ਤ ਹੈ, ਜਿਸ 'ਚ 8500 ਕਰੋੜ ਰੁਪਏ ਦਾ ਕਰਜ਼ਾ ਸਰਕਾਰ ਨੂੰ ਹੋਰ ਮਨਜ਼ੂਰ ਹੋ ਗਿਆ। ਪੰਜਾਬ ਦੇ ਹਾਲਾਤਾਂ ਤੇ ਚੱਲਦਿਆਂ ਪੰਜਾਬ ਦੀ ਜਿਹੜੀ ਆਰਥਿਕ ਸਿਹਤ ਆ, ਲਗਾਤਾਰ ਵਿਗੜਦੀ ਜਾ ਰਹੀ ਹੈ। ਯਾਨੀ ਕਿ ਹਰ ਰੋਜ਼ ਪੰਜਾਬ ਸਿਰ 92 ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਰਹੀ ਹੈ ਪੰਜਾਬ ਸਰਕਾਰ। 92 ਕਰੋੜ ਰੁਪਏ ਦਾ ਕਰਜ਼ਾ ਹਰ ਰੋਜ਼ ਪੰਜਾਬ ਸਿਰ ਚੜ੍ਹ ਰਿਹਾ ਹੈ। ਪੰਜਾਬ ਨੂੰ 8500 ਕਰੋੜ ਦਾ ਕਰਜ਼ਾ ਹੋਰ ਲਿਆ, ਜਿਹਦੇ ਵਿੱਚ ਕਿਸ਼ਤ ਜਿਹੜੀ ਵੱਖ-ਵੱਖ ਸਮਿਆਂ ਤੇ ਜਿਹੜੀ ਕਿਸ਼ਤ ਪੰਜਾਬ ਸਰਕਾਰ ਨੂੰ ਜਾਰੀ ਹੋਣੀ ਹੈ, 8 ਜੁਲਾਈ ਨੂੰ 500 ਕਰੋੜ ਰੁਪਇਆ, 15 ਜੁਲਾਈ ਨੂੰ 500 ਕਰੋੜ ਰੁਪਇਆ, 22 ਜੁਲਾਈ ਨੂੰ 500 ਕਰੋੜ ਰੁਪਇਆ, 29 ਜੁਲਾਈ ਨੂੰ 500 ਕਰੋੜ ਰੁਪਇਆ, 5 ਅਗਸਤ 1500 ਕਰੋੜ, 12 ਅਗਸਤ 1000 ਕਰੋੜ, 19 ਅਗਸਤ 500 ਕਰੋੜ, 2 ਸਤੰਬਰ 1500 ਕਰੋੜ, 9 ਸਤੰਬਰ 500 ਕਰੋੜ, 23 ਸਤੰਬਰ 500 ਕਰੋੜ ਤੇ 30 ਸਤੰਬਰ 1000 ਕਰੋੜ। ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਕਰਜ਼ਾ ਲੱਥੇਗਾ, ਅਸੀਂ ਮਾਈਨਿੰਗ ਚੋਂ ਪੈਸੇ ਬਚਾਵਾਂਗੇ, ਐਕਸਾਈਜ਼ ਪਾਲਿਸੀ ਚੋਂ ਪੈਸੇ ਬਚਾਵਾਂਗੇ, ਰਿਸ਼ਵਤਖੋਰੀ ਚੋਂ ਪੈਸੇ ਬਚਾਵਾਂਗੇ, ਉਸ ਸਰਕਾਰ ਦੇ ਰਾਜ ਦੇ ਵਿੱਚ ਹਰ ਰੋਜ਼ 92 ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਲੈ ਰਹੀ ਹੈ। 92 ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜ੍ਹ ਰਿਹਾ ਹੈ। ਜਦੋਂ 2024-25 ਦੀ ਜੇਕਰ ਗੱਲ ਕਰਨੀ ਹੋਵੇ, 31 ਮਾਰਚ 2025 ਤੱਕ ਪੰਜਾਬ ਸਿਰ 3,82,000 ਕਰੋੜ ਰੁਪਏ ਦਾ, 3 ਲੱਖ 82 ਲੱਖ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਚੜ੍ਹ ਚੁੱਕਿਆ ਹੈ, ਤੇ ਉਸ ਤੋਂ ਅੱਗੇ 2026 ਤੱਕ ਇਹ ਕਰਜ਼ਾ 4 ਲੱਖ ਕਰੋੜ ਨੂੰ ਪਾਰ ਕਰ ਜਾਵੇਗਾ, 4 ਲੱਖ ਕਰੋੜ ਨੂੰ ਕਰਜ਼ਾ ਪਾਰ ਕਰ ਜਾਵੇਗਾ। ਤੇ ਹੁਣ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪੰਜਾਬ ਦੇ ਲੋਕਾਂ ਸਿਰ 31 ਮਾਰਚ 2026 ਤੱਕ ਇੱਕ ਬੰਦੇ ਸਿਰ 1.25 ਲੱਖ ਤੋਂ ਵੱਧ ਦਾ ਕਰਜ਼ਾ ਹੋ ਜਾਏਗਾ। ਇੱਕ ਇੱਕ ਬੰਦਾ ਸਵਾ ਸਵਾ ਲੱਖ ਦਾ ਕਰਜ਼ਾਈ ਪੰਜਾਬ ਦਾ ਹੋ ਜਾਵੇਗਾ। ਤਾਂ ਹੁਣ ਇੱਥੇ ਇਹ ਦੱਸਣਾ ਬਣਦਾ ਹੈ ਕਿ ਪੰਜਾਬ ਸਰਕਾਰ ਨੇ ਇਸ ਵਰ੍ਹੇ ਦੌਰਾਨ 34,201.11 ਕਰੋੜ ਦਾ ਕਰਜ਼ਾ ਚੁੱਕਣ ਦਾ ਟੀਚਾ ਹੈ। ਥੋੜ੍ਹਾ ਸਮਾਂ ਪਹਿਲਾਂ ਇਹ ਬੜੇ ਮਸਲੇ ਚੱਲੇ, ਕਰਜ਼ਾ ਰੱਦ ਕਰ ਦਿੱਤਾ ਗਿਆ, ਕੱਟ ਲਗਾ ਦਿੱਤਾ ਗਿਆ, ਪਰ ਬਾਅਦ ਚ ਬਹਾਲੀ ਕਰ ਦਿੱਤੀ ਗਈ ਸੀ। ਤਾਂ ਹੁਣ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਜਿਹੜੀ ਪਾਰਟੀ ਇਹ ਕਹਿ ਕੇ ਸੱਤਾ 'ਚ ਆਈ ਹੋਵੇ ਕਿ ਪਿਛਲਾ 70 ਸਾਲ ਦਾ ਕਰਜ਼ਾ ਚੜ੍ਹਿਆ ਹੋਇਆ ਹੈ, ਅਸੀਂ ਲਾਹਵਾਂਗੇ, ਖਜ਼ਾਨਾ ਭਰਾਂਗੇ, ਗਦਗਦ ਕਰ ਦਿਆਂਗੇ। ਜਦ ਵੀ ਕੋਈ ਮੁੱਖ ਮੰਤਰੀ ਸਾਹਿਬ ਨੂੰ ਇਹ ਸਵਾਲ ਕਰਦਾ ਜੀ ਖਜ਼ਾਨਾ, ਉਹ ਕਹਿੰਦੇ ਪਹਿਲਿਆਂ ਵਾਲੀ ਖਾਲੀ ਸੀ, ਆਪਣੇ ਲਈ ਤਾਂ ਪੂਰਾ ਭਰਿਆ। ਭਰਿਆ ਖਜ਼ਾਨਾ ਕਿਸ ਹਿਸਾਬ ਨਾਲ ਹੈ? ਹਰ ਰੋਜ਼ ਦਾ 92 ਕਰੋੜ ਰੁਪਈਆ ਕਰਜ਼ਾ ਲੈ ਕੇ, ਤੁਸੀਂ ਸੋਚ ਨਹੀਂ ਸਕਦੇ ਕਿ ਪੰਜਾਬ ਸਿਰ ਇੱਕ ਦਿਨ ਦੇ ਵਿੱਚ 92 ਕਰੋੜ ਦਾ ਕਰਜ਼ਾ ਚੜ੍ਹ ਰਿਹਾ ਤੇ ਪੰਜਾਬ ਦੀ ਸਥਿਤੀ ਕਿੱਥੇ ਖੜ੍ਹੀ ਹੈ, ਪੰਜਾਬ ਦੇ ਹਾਲਾਤ ਕਿੱਥੇ ਜਾਣਗੇ, ਪੰਜਾਬ ਬਚੇਗਾ ਕਿਵੇਂ? 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਣਾ ਹੈ ਜਦੋਂ ਤੱਕ 2026, 31 ਮਾਰਚ 2026 ਤੱਕ, ਤੇ ਸਰਕਾਰ ਰਹਿਣੀ ਹੈ 2027 ਤੱਕ, ਉਸ ਤੋਂ ਬਾਅਦ ਵੀ ਆ ਸਕਦੀ ਹੈ, ਉਹ ਤਾਂ ਵੱਖਰੀਆਂ ਗੱਲਾਂ ਹੈ। ਪਰ ਜੇਕਰ 27 ਤੱਕ ਇਹ ਕਰਜ਼ਾ 4.25 ਲੱਖ ਕਰੋੜ ਨੂੰ ਪਾਰ ਕਰ ਜਾਵੇਗਾ, ਤਾਂ ਇਹ ਹਾਲਾਤ ਪੰਜਾਬ ਦੇ ਵਿੱਤੀ ਹਾਲਾਤ ਨੇ। ਪੰਜਾਬ ਲਗਾਤਾਰ ਕਰਜ਼ੇ ਵਿੱਚ ਡੁੱਬ ਰਿਹਾ ਹੈ। ਜਿਹੜੇ ਕਹਿੰਦੇ ਸੀ ਕਰਜ਼ਾ ਲਾਹਵਾਂਗੇ, ਪੁਰਾਣਿਆਂ ਦੀਆਂ ਬੇਵਕੂਫੀਆਂ ਨਾਲ ਕਰਜ਼ਾ ਚੜ੍ਹਿਆ, ਪੁਰਾਣਿਆਂ ਦੇ ਨਜਾਇਜ਼ ਖਰਚਿਆਂ ਨਾਲ ਕਰਜ਼ਾ ਚੜ੍ਹਿਆ, ਉਹ ਹੁਣ ਸਰਕਾਰ ਖੁਦ ਨਜਾਇਜ਼ ਖਰਚੇ ਕਿਸ ਤਰੀਕੇ ਨਾਲ ਕਰ ਰਹੀ ਹੈ, ਕਿਸ ਤਰੀਕੇ ਨਾਲ ਪੰਜਾਬ ਦਾ ਖਜ਼ਾਨਾ ਐਡਵਰਟਾਈਜ਼ਮੈਂਟ ਤੇ, ਪੰਜਾਬ ਦਾ ਖਜ਼ਾਨਾ ਮਸ਼ਹੂਰੀਆਂ ਤੇ, ਪੰਜਾਬ ਦਾ ਖਜ਼ਾਨਾ ਜਿਹੜੀਆਂ ਬਾਹਰਲੇ ਸੂਬਿਆਂ ਨੂੰ ਨੌਕਰੀਆਂ ਦੇਣ ਤੇ, ਬਾਹਰਲੇ ਸੂਬਿਆਂ ਨੂੰ ਚੇਅਰਮੈਨੀਆਂ ਦੇਣ ਤੇ ਉਡਾਇਆ ਜਾ ਰਿਹਾ, ਉਹ ਤੁਹਾਡੇ ਸਾਹਮਣੇ ਹੈ। ਪਰ ਪੰਜਾਬ ਦੇ ਵਿੱਚ ਹੁਣ 3 ਮਹੀਨਿਆਂ ਦੇ ਵਿੱਚ ਵਿੱਚ 8500 ਕਰੋੜ ਦਾ ਕਰਜ਼ਾ ਹੋਰ ਲੈਣਾ ਹੈ। 8500 ਕਰੋੜ ਦਾ ਕਰਜ਼ਾ 3 ਮਹੀਨਿਆਂ 'ਚ ਲੈਣ ਦਾ ਮਤਲਬ 92 ਕਰੋੜ ਦਾ ਕਰਜ਼ਾ ਹਰ ਰੋਜ਼ ਪੰਜਾਬ ਸਿਰ ਚੜ੍ਹਨਾ। ਤਾਂ ਹੁਣ ਇੱਥੇ ਸਵਾਲ ਖੜ੍ਹਾ ਹੁੰਦਾ ਭਗਵੰਤ ਸਿੰਘ ਮਾਨ ਨੂੰ ਕਿ ਇਸ ਤੋਂ ਪਹਿਲਾਂ ਤਾਂ ਇਹ ਠੀਕ ਹੈ ਕਿ ਜਿਹੜੇ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਘੱਟੋ ਘੱਟ ਰੌਲਾ ਪਾ ਕੇ ਤਾਂ ਦੱਸੀ ਜਾਂਦੇ ਸੀ ਲੋਕਾਂ ਨੂੰ ਵੀ ਪੈਸਾ ਨਹੀਂ ਹੈ, ਪਰ ਤੁਸੀਂ ਤਾਂ ਸਰਕਾਰ ਦੇ ਵਿੱਚ ਕਰਜ਼ਾ ਲੈ ਲੈ ਕੇ ਜਿਹੜਾ ਵੰਡ ਰਹੇ ਹੋ, ਕਰਜ਼ਾ ਲੈ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਚਲਾ ਰਹੇ ਹੋ, ਪੰਜਾਬ ਜਾਵੇਗਾ ਕਿੱਧਰ? ਇਹਦੇ ਹਿਸਾਬ ਨਾਲ ਤਾਂ ਫਿਰ ਪੰਜਾਬ ਦੇ ਵਿੱਚ ਕਿਸੇ ਦਿਨ ਜਿਹੜੀ ਆਰਥਿਕ ਐਮਰਜੈਂਸੀ ਵੀ ਲੱਗ ਸਕਦੀ ਹੈ। ਜਿਸ ਤਰੀਕੇ ਨਾਲ ਸੂਬੇ ਦੀ ਮਾਲੀ ਹਾਲਤ ਹੈ, ਉਸ ਤਰੀਕੇ ਨਾਲ ਸੂਬਾ ਡੁੱਬੇਗਾ, ਸੂਬਾ ਕਰਜ਼ਾਈ ਹੋਵੇਗਾ, ਹੋਰ ਕਰਜ਼ਾਈ ਹੋਵੇਗਾ। ਤੇ ਇਹ ਵੀ ਨਹੀਂ ਪਤਾ ਕਿ ਪੰਜਾਬ ਨੂੰ ਆਪਣੇ ਸਰਕਾਰੀ ਸਾਧਨ, ਬਿਜਲੀ ਬੋਰਡ, ਹੋਰ ਜਿੱਥੋਂ ਪੰਜਾਬ ਦੇ ਵਸੀਲੇ ਚੱਲਦੇ, ਉਹ ਸਾਰੇ ਪ੍ਰਾਈਵੇਟ ਹੱਥਾਂ ਦੇ ਵਿੱਚ ਚਲੇ ਜਾਣ, ਜਿਸ ਤਰੀਕੇ ਨਾਲ ਪਾਲਿਸੀਆਂ ਚੱਲ ਰਹੀਆਂ। ਸੋ ਇਹਨਾਂ ਚੀਜ਼ਾਂ ਵੱਲ ਗੌਰ ਕਰਨ ਦੀ ਲੋੜ ਹੈ, ਪੰਜਾਬੀਆਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਤੁਸੀਂ ਹਰ ਰੋਜ਼ ਕਰਜ਼ਾਈ ਹੋ ਰਹੇ ਹੋ, ਤੁਹਾਡੇ ਸਿਰ 92 ਕਰੋੜ ਦਾ ਕਰਜ਼ਾ ਹਰ ਰੋਜ਼ ਚੜ੍ਹ ਰਿਹਾ।